ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Dhillon Farm house. ਮੈਂ ਉਮੀਦ ਕਰਦੀ ਹਾਂ ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ।
ਨਾ ਮੈਂ ਬਾਅਦ ਚੋਂ ਹੋਰ ਭਰੂੰਗੀ ਸਾਰਾ ਪਤੀਲਾ।
ਲੋ ਜੀ, ਅਸੀਂ ਆਪਣੇ ਦਿਨ ਦੀ ਸ਼ੁਰੂਆਤ ਦੁੱਖ ਨਿਵਾਰਨ ਸਾਹਿਬ ਤੋਂ ਕੀਤੀ ਹੈ। ਅੱਜ ਅਸੀਂ ਗੁਰਦੁਆਰਾ ਸਾਹਿਬ ਆਏ ਸੀ ਮੱਥਾ ਟੇਕਣ ਵਾਸਤੇ ਸਵੇਰੇ ਸਵੇਰੇ, ਤੇ ਹੁਣ ਬਸ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਹਾਂ ਜੀ। ਲੋ ਜੀ, ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਸੀਗਾ ਤੇ ਹੁਣ ਆਪਾਂ ਜਾਂਦੇ ਹਾਂ ਘਰ ਵੱਲ।
ਨੀਤੂ ਅੱਜ ਬਣਾ ਰਹੀ ਆ ਦਾ ਸਬਜ਼ੀ ਕਾਹਦੀ?
ਛੋਲੇ।
ਛੋਲੇ, ਕਾਲੇ ਛੋਲੇ।
ਹੂੰ, ਕੱਲ ਰਾਤੀ ਭਿਓ ਲਏ ਸੀ ਨਾ ਆਪਾਂ ਨੇ। ਹੋਰ ਦਾਲਾਂ ਸਬਜ਼ੀਆਂ ਸਬਜ਼ੀ ਖਾ ਖਾ ਕੇ ਅੱਕ ਗਏ, ਕੱਦੂ ਤਾਂ ਹੁਣ ਜੀ ਨਹੀਂ ਕਰਦਾ ਕੱਦੂ ਖਾਣ ਨੂੰ। ਤੇ ਸਾਰਿਆਂ ਨੂੰ ਸਾਡੇ ਚੈਨਲ 'ਚ
ਇੱਧਰ ਧੁੱਪ ਨਹੀਂ ਲੱਗਦੀ।
ਧੁੱਪ ਬਹੁਤ ਆ।
ਹੈਂ? ਧੁੱਪ ਕੈੜੀ ਆ।
ਕੀ ਕਹਿ ਰਿਹਾ ਗੱਡੀ ਵਾਲੇ?
ਗੱਡੀ ਵਾਲਾ ਦਸ ਹਜ਼ਾਰ ਰੁਪਈਆ ਕਹਿ ਰਿਹਾ।
ਬੱਲੇ ਬੱਲੇ, ਉਹ ਅੱਠ ਤੇ।
ਉਹ ਫਿਰ ਹੁਣ ਕਿੰਨਾ ਪੈਂਦਾ ਕੁਛ?
ਤੇ ਸਾਰੇ ਜਾਣਿਆਂ ਨੂੰ ਸਾਡੇ ਚੈਨਲ Dhillon Farm house ਆ ਗਿਆ। ਮੈਂ ਉਮੀਦ ਉਹ ਇਹ ਗੱਲ ਕਹਿ ਰਹੇ ਵੀ ਕਿਲੋਮੀਟਰ ਦਾ ਹਿਸਾਬ ਕਰ ਲਓ ਵੀ ਜਿੰਨੀ ਗੱਡੀ ਚੱਲੂਗੀ ਉਨਾ ਲੱਗੂਗਾ।
ਆ ਤੁਲਸੀ।
ਤੁਲਸੀ।
ਹਾਂ, ਅੱਠ ਸੌ।
ਚੁੱਲ੍ਹੇ ਤੇ ਬਾਵਾਂਗੇ।
ਹੂੰ, ਚੁੱਲ੍ਹੇ ਤੇ ਬਣਾਵਾਂਗੇ। ਮੈਂ ਪਤੀਲਾ ਸਾਫ਼ ਕਰਦੀ ਹਾਂ ਬਸ। ਲੋ ਜੀ, ਆਪਾਂ ਨੇ ਗੱਠੇ ਲੈ ਲਈ, ਨਾਲ ਹਰੀਆਂ ਮਿਰਚਾਂ ਲੈ ਲਈਆਂ ਪੰਜ ਤੇ ਨਾਲੇ ਲਸਣ ਪਾ ਲਿਆ। ਪਿਆਜ਼ ਆਪਾਂ ਨੇ ਥੋੜੇ ਹੀ ਲੈਣੀ ਕਿਉਂਕਿ ਪਿਆਜ਼ ਬਹੁਤ ਮਹਿੰਗੇ ਹੋ ਗਏ ਨੇ, ਪੰਜਾਹ ਰੁਪਏ ਕਿੱਲੋ, ਹੋਰ ਕਾਫੀ ਮਹਿੰਗੇ ਹੋ ਗਏ ਨੇ। ਬਸ ਹੁਣ ਆਪਾਂ ਇਹਨੂੰ ਗ੍ਰੈਂਡ ਕਰ ਲੈਣਾ। ਤੇ ਇੱਧਰ ਮੈਂਨੇ ਤਿੰਨ ਆਲੂ ਆਪਾਂ ਨੂੰ ਉਹ ਕਰ ਲਿਆ, ਕੱਟ ਲਿਆ ਤੇ ਹੁਣ ਆਪਾਂ ਬਣਾਵਾਂਗੇ ਦਾਲ। ਆਹ ਦੇਖੋ, ਮੈਂ ਰਾਤੀ ਭਿਓਤੇ ਸੀਗੇ ਇਹ, ਮੰਮਾ ਨੇ ਮੈਨੂੰ ਸਵੇਰੇ ਇਹਨਾਂ ਨੂੰ ਉਬਾਲੀ ਦੇਤੀ। ਇੱਕ ਕੌਲੀ ਭਿਓਤੇ ਸੀ, ਹਾਂ ਇੱਕ ਕੌਲੀ ਸੀ। ਚਲੋ ਜੀ, ਹੁਣ ਮੈਂ ਇਹਨਾਂ ਨੂੰ ਗ੍ਰੈਂਡ ਕਰ ਲਵਾਂ, ਫਿਰ ਉਸ ਤੋਂ ਬਾਅਦ ਮੈਂਨੇ ਪਾਣੀ ਭਰਨ ਜਾਣਾ ਬਾਹਰ।
ਲੋ ਜੀ, ਪਾਣੀ ਭਰਨ ਤੋਂ ਪਹਿਲਾਂ ਮੈਨੂੰ ਅੱਜ ਮੌਕਾ ਮਿਲ ਗਿਆ ਟਰੈਕਟਰ ਚਲਾਉਣ ਦਾ ਤੇ ਮੈਂ ਬਹੁਤ ਜ਼ਿਆਦਾ ਖੁਸ਼।
ਆ ਉੱਥੇ ਇੱਧਰ ਮੋੜ, ਬੈਗ ਲੈ ਕੇ ਜਾਣਾ। ਲਿਆਉਂਦੀ ਆ ਬੈਗ। ਇਧਰੋਂ ਪਾਉਣਾ ਆ, ਹੁੱਕ ਪਾਉਣੀ ਆ ਇੱਥੇ। ਖੜ ਜਾ।
ਆ ਜੂਗੀ।
ਹਾਂ ਹਾਂ, ਚੱਲ ਚੱਲ ਚੱਲ, ਬਸ ਤੋੜਨੀ ਆ।
ਹੌਲੀ ਹੌਲੀ
ਆਓ ਚੱਲ ਬੈਕ, ਬਸ
ਬਸ।
ਪਿੱਛੇ ਕਰਦੇ ਥੋੜੀ ਜੀ।
ਆ ਬ੍ਰੇਕਾਂ ਨੇ ਨਾ।
ਨਾ ਨਾ, ਪਰਲੀਆਂ ਨੇ। ਚੱਲ ਬਸ ਬਸ ਬਸ, ਰਹਿਣ ਦੇ, ਚੱਲ ਜਾਣ ਦੇ।
ਹੋ ਗਿਆ ਅੰਕਲ।
ਹੋਰ ਕਰਦੇ ਆ ਪਿੱਛੇ ਪਿੱਛੇ। ਚੱਲ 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 ਚੱਲ, ਬਸ, ਉਹ ਬਸ
ਓਹੋ, ਸੌਰੀ ਸੌਰੀ ਸੌਰੀ।
ਬਸ, ਉਹ ਨਿਊਟਰਲ ਕਰ ਦੇ ਤੂੰ।
ਇਹ ਤਾਂ ਅੱਗੇ ਹੋ ਗਿਆ।
ਹਾਂ
ਛੱਡਦਾ।
ਹਾਂ,
ਇਹ ਤਾਂ ਅੱਗੇ ਜਾ ਰਹੇ ਆ ਜੀ ਮੈਨੂੰ ਲੱਗਦਾ।
ਬਸ ਪਾਣੀ ਝੋਲ ਮਾਰਦਾ। ਇੱਧਰ ਆ ਜਾ, ਉੱਧਰ ਜਾ ਤੂੰ।
ਛੱਡਦਾ।
ਬਸ ਬਸ, ਤੂੰ ਪੱਕਾ ਡਰਾਈਵਰ ਆ, ਇੰਨਾ ਹੀ ਬਹੁਤ ਆ ਪਤਾ।
ਪਾ ਤਾਂ ਦਿੱਤੀ ਨਾ। ਹਾਂ,
ਪਾ ਦੇ ਪੈਨ, ਤੇਰਾ ਪਾਪਾ ਪਾਊਗਾ। ਉਹ ਪੈਨ ਪਾ ਵਿੱਚ, ਚੱਕ ਚੱਲ।
ਕਿਆ ਕਹਿੰਦਾ
ਹਾਂ, ਜ਼ੋਰ ਨਾਲ।
ਹੱਸੋ ਨਾ। ਉਹ ਚੱਲ ਤੇ ਟੈਟ ਹੋਈ ਪਈ ਆ।
ਅਰ ਅਰ
ਐ ਕਰਦੇ ਤਾਂ
ਇਹਨੂੰ ਥੱਲੇ ਇੱਟ ਨਾ ਠੋਰ ਲਾ ਮਾੜੀ ਜੀ।
ਇੱਟ ਕਿੱਥੇ ਹੁਣ?
ਇੱਟ ਦੇਖੇ ਕਿੱਡੇ ਚੱਕੂ। ਚੱਲ ਚੱਕ ਤਾਂ ਫੜਤਾ ਲੈ, ਮਾਰ ਫੇਰ ਠੋਸ ਜੀ। ਚੱਲ ਪਾਈ ਉੱਥੇ ਉਹ ਤੇਰੀ। ਬਸ ਹਾਂ, ਚੱਲ ਚੱਕੇ ਵੜ ਕਰ
ਥੋੜਾ ਜਿਹਾ ਪਿੱਛੇ ਕਰਨਾ ਪਊਗਾ, ਥੋੜਾ ਟਰੈਕਟਰ ਅੱਗੇ ਕਰਨਾ ਪੈਣਾ। ਆਣੀ ਨਹੀਂ ਨਾ, ਇਹ ਜ਼ਿਆਦਾ ਅੱਗੇ ਆ ਗਈ। ਇਹ
ਚੱਲ ਕੋਈ ਉਹ ਐ ਕਰ।
ਅੱਧ ਤੱਕ ਤਾਂ ਆ ਗਿਆ ਇਹ।
ਉਹ ਨਹੀਂ, ਗੱਲ ਤਾਂ ਸੁਣ,
ਹਾਂਜੀ,
ਜਮਾ ਹੀ ਉੱਪਰਲੇ ਜੇ ਪਾ ਦੇ, ਉੱਪਰ ਚੱਕ ਕੇ ਉਹ ਉਹ ਸਰਾਖ ਚ ਜਮਾ ਹੀ।
ਲਾਸਟ ਵਾਲੇ ਚ
ਹਾਂ, ਉੱਪਰ ਚੱਕ ਲਾ, ਉਹਦੇ ਉੱਪਰ ਗਲੀ ਨਹੀਂ ਦੀਦੀ ਤੈਨੂੰ, ਜਮਾ ਹੀ ਉੱਪਰ। ਹਾਂ, ਇੱਥੇ ਉਹ ਤੇਰਾ ਸਿਰ। ਹਾਂ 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 ਹਾਂ, ਉਹ
ਇਹ ਚ ਐ ਠੀਕ ਆ।
ਆਹੋ, ਉੱਪਰ ਜਾ ਕੇ ਪਾ ਦੇ। ਚੱਲ
ਬਸ
ਬਸ ਜਾ, ਭੱਜ ਜਾ, ਅੱਗ ਜਾਲ ਲਾ ਹੁਣ ਉਧਰ।
ਚੱਲ ਰਹੀ ਆ।
ਹਾਂ, ਪਤਾ ਨਹੀਂ ਕੀ ਗੱਲ ਆ, ਆਪਣਾ ਕੰਮ ਕਰਦੇ ਨੇ, ਦੂਏ ਨੂੰ ਨੱਠ ਕੇ ਆ ਜਾਂਦੇ ਨੇ ਵੀ ਆਓ ਮੈਂ ਕਰੂੰ।
ਉਹ ਜੀ ਅੱਗ ਮੈਂ ਮਚਾ ਲਈ ਸੀ, ਅੱਗ ਮੇਰੀ ਵਿਚਾਰੀ ਧੀਮੇ ਧੀਮੇ ਮੱਚ ਰਹੀ ਹੈ। ਤੇ ਇੱਧਰ ਮੈਨੇ ਸਾਰਾ ਸਮਾਨ ਲਿਆਂਦਾ ਸੀਗਾ, ਸਿਰਫ ਛੋਲੇ ਲਿਆਣੇ ਰਹਿ ਗਏ। ਮੈਂ ਕਿਹਾ ਚੱਲ ਅੱਧਾ ਸਮਾਨ ਰੱਖ ਆਉਂਗੀ, ਫਿਰ ਲਿਆਉਂਗੀ। ਤੇ ਆ ਪਾਣੀ ਵੀ ਆ। ਬਸ ਹੁਣ ਮੈਂ ਲਗਾਉਂਦੀ ਹਾਂ ਤੜਕਾ। ਸਵੇਰ ਦਾ ਟਾਈਮ ਹੈ, ਟਰੈਕਟਰ ਵੀ ਚਲਾ ਲਿਆ ਸੀਗਾ। ਹੁਣ ਅੱਗ ਮੇਰੀ ਹੌਲੀ ਹੌਲੀ, ਪਹਿਲਾਂ ਮੈਂ ਨਾ ਡੱਕਾ ਲਾਤਾ, ਇਹਦੇ ਨਾਲ ਨਾ ਕੀ ਹੋਇਆ ਵੀ ਇਹ ਉਹ ਸੀਗਾ, ਗਿੱਲਾ ਸੀਗਾ, ਇਹਨੇ ਨਾ ਅੱਗ ਮੱਚਣ ਦਿੱਤੀ ਨਾ ਕੁਛ ਨਾ ਵਾਸਤਾ ਨਾ ਮੇਰੀ ਅੱਗ ਖਰਾਬ ਹੋ ਗਈ। ਹੁਣ ਵਿਚਾਰੀ ਹੁਣ ਹੌਲੀ ਹੌਲੀ ਮੱਚ ਰਹੀ ਹੈ, ਸੁੱਕ ਗਿਆ ਵੀ। ਚਲੋ ਜੀ, ਮੈਂ ਵੀ ਤੇਲ ਪਾਵਾਂ ਤੇ ਆਪਾਂ ਲਾਈਏ ਤੜਕਾ।
ਫਿਰ ਮੇਰਾ
ਹੋ ਰਿਹਾ ਜਦ ਤੱਕ ਇੱਧਰ ਮੰਮਾ ਕੋਲ ਜਾਂਦੇ ਹਾਂ। ਧੁੱਪ ਕਿੰਨੀ ਆ ਗਈ ਹਨਾ। ਆ ਤਾਂ ਸੁੱਕ ਗਈ, ਇਹ ਤਾਂ ਆਪਾਂ ਨੂੰ ਹੁਣ ਪੀਸਣੀਆਂ ਪੈਣਗੀਆਂ ਹਨਾ ਮਸ਼ੀਨ 'ਚ।
ਨਹੀਂ, ਅੱਜ ਤਾਂ ਇਹਨਾਂ ਨੂੰ ਲਿਫਾਫੇ 'ਚ ਪਾ ਕੇ ਰੱਖ ਦਿੰਦੀ ਹਾਂ, ਫਿਰ ਪੀਸ ਲਾਂਗੇ।
ਹੂੰ, ਠੀਕ ਹੈ। ਜਿੱਦੋਂ ਦਾ ਲੋੜ ਹੋਇਆ ਕਰੂ ਜਦੋਂ ਪੀਸ ਲਵੇ ਹਨਾ। ਖਰਾਬ ਤਾਂ ਹੁੰਦੇ ਨੇ, ਸੁੱਕ ਤਾਂ ਗਈਆਂ ਇਹ ਹਨਾ।
ਉਹਦੇ ਪਈਆਂ ਨੇ, ਉਹਦੇ ਪਈਆਂ ਨੇ। ਫਿਰ ਇਹਨਾਂ ਨੂੰ ਥੋੜਾ ਜਿਹਾ ਹੋਰ ਧੁੱਪ ਲਵਾ ਦਾਂਗੇ ਕਈ ਦਿਨ ਨੂੰ।
ਓਕੇ। ਹਾਂ, ਨਿੰਬੂ ਦਾ ਬੂਟਾ ਹੋ ਰਿਹਾ ਫੇਰ ਇਹ 'ਚ। ਚਲੋ। ਲੋ ਜੀ, ਮੈਂ ਨੂਣ ਮਿਰਚ ਵੀ ਪਾਤਾ ਤੀ, ਉਹ ਰਿੱਝੇ ਲੱਗ ਗਈ। ਬਸ ਹੁਣ ਮੈਂ ਪਾਉਂਗੀ ਆਲੂ ਤੇ ਛੋਲੇ ਤੇ ਆਪਣੀ ਦਾਲ ਬਣ ਕੇ ਹੋ ਜੂਗੀ ਤਿਆਰ। ਕਿੰਨੀ ਸੋਹਣੀ ਲੱਗ ਰਹੀ ਹੈ, ਪਤਾ ਨੀ ਤੁਹਾਨੂੰ ਕੈਮਰੇ 'ਚ ਮਾਰ ਕੇ ਦਿਖ ਰਹੀ ਹੈ, ਪਤਾ ਨਹੀਂ ਨਾ ਦੇਖ ਕਿੰਨੀ ਸੋਹਣੀ ਦਿਖ ਰਹੀ ਹੈ।
ਮੇਰਾ ਮੇਰਾ ਮੂਡ ਨਹੀਂ ਹੈਗਾ, ਮੂਡ ਹੈਗਾ, ਮੇਰਾ ਜੀ ਨਹੀਂ ਕਰਦਾ।
ਲੋ ਜੀ, ਹੁਣ ਮੈਂ ਬਣਾ ਰਹੀ ਹਾਂ ਛੋਲੇ ਪਾਤੇ ਨੇ। ਲੋ, ਇਹ ਕੰਮ ਬਹੁਤ ਔਖਾ ਹੈ, ਇੱਕ ਹੱਥ ਨਾਲ ਦੋ ਕੰਮ ਕਰਨੇ ਨਾ, ਦੋ ਹੱਥਾਂ ਨਾਲ ਦੋਨੇ ਕੰਮ ਕਰਨੇ।
ਲੋ ਜੀ।
ਜੀ ਤੜਕਾ ਮੈਨੇ ਲਾਤਾ, ਦੇਖੋ ਚੈੱਕ ਕਰੋ ਮੇਰੀ ਦਾਲ। ਹੁਣ ਆਪਾਂ ਇਹ 'ਚ ਹੋਰ ਪਾਣੀ ਪਾ ਦਾਂਗੇ ਕਿਉਂਕਿ ਇਹ ਰਿੱਝੂਗੀ ਹਜੇ। ਕਾਠੀ ਆ ਦਾਲ ਵੈਸੇ ਮੇਰੀ ਬਹੁਤ ਵਧੀਆ ਹੈ। ਮੈਂ ਥੋੜ੍ਹਾ ਜਿਹਾ ਪਾਣੀ ਹੋਰ ਪਾਉਂਗੀ ਇਹ 'ਚ, ਬਹੁਤ ਆ। ਹੁਣ ਆਪਾਂ ਇਹਨੂੰ ਢੱਕ ਦੇਣਾ ਤੇ ਅੱਗ ਨੀਚੇ ਵਧੀਆ ਜੀ ਮਚਾ ਦੇਣੀ ਆ।
ਵੀ ਮੇਰਾ ਛੇਤੀ ਛੇਤੀ ਮੇਰੀ ਦਾਲ ਰਿੱਝ ਜਾਵੇ। ਜਦ ਤੱਕ ਹੁਣ ਮੈਂ ਅੰਦਰਲੇ ਕੰਮ ਆਪਣੇ ਨਿਬੇੜਦੀ ਹਾਂ ਸਾਰੀ, ਅੰਦਰ ਕਾਫੀ ਕੰਮ ਪਏ ਨੇ ਅੱਜ ਮੇਰੇ ਹੁਣ ਤੋਂ। ਸੋ ਆਪਾਂ ਹੁਣ ਤੁਹਾਨੂੰ ਬਾਅਦ 'ਚ ਮਿਲਦੇ ਹਾਂ ਜਦ ਆਪਣੀ ਦਾਲ ਤਿਆਰ ਹੋ ਚੁੱਕੀ। ਲੋ ਜੀ, ਦਾਲ ਆਪਣੀ ਤਿਆਰ ਆ, ਸਬਜ਼ੀ ਸੌਰੀ। ਕਿੰਨੀ ਸੋਹਣੀ ਲੱਗ ਰਹੀ ਹੈ। ਮੈਂ ਕੱਢ ਲਿਆਂਦੀ ਸੀ ਇਹਨੂੰ ਕੁੱਕਰ 'ਚ ਤੇ ਬਸ ਹੁਣ ਮੈਂ ਪਕਾ ਰਹੀ ਹਾਂ ਰੋਟੀਆਂ। ਸੋ ਆਪਣੇ ਆਏ ਹੋਏ ਨੇ ਗੈਸਟ।
ਉਹ ਤਾਂ ਫਿਰ ਇਹ ਵੀ ਅੱਠ ਹਜ਼ਾਰ ਤਾਂ ਖਰਚਾ ਹੀ ਆਉਂਦਾ ਇਹਦਾ ਕਿੰਨਾ ਮੈਨੂੰ।
ਕਿਆ ਸੀਗਾ?
ਕਿੰਨੇ ਕਿਲੋਮੀਟਰ ਆ?
ਸੂਏ ਨਾਲ ਕੀ ਕਰਨਾ ਜੀ?
ਉਹ ਮਾੜਾ ਜਿਹਾ ਕੰਮ ਆ। ਸਾਢੇ ਕੁ ਅੱਠ ਸੌ, ਨੌ ਸੌ ਹੀ ਲਾ।
ਮੌਸਮ ਚੈੱਕ ਕਰੋ, ਮੀਂਹ ਕਿੰਨਾ ਪਿਆ ਹੋਇਆ ਆ ਦੇਖੋ। ਮੈਂ ਵੀਰ ਆ ਗਿਆ ਵਿਚਾਰਾ ਦਵਾਈ ਲੈ ਕੇ ਅੱਜ। ਕੀ ਹੋ ਗਿਆ ਵੀਰੇ? ਢਿੱਲਾ ਹੈ? ਵਿਚਾਰਾ ਢਿੱਲਾ ਹੋਇਆ ਪਿਆ, ਬਿਮਾਰ ਹੈ ਵਿਚਾਰਾ ਬਹੁਤ ਜ਼ਿਆਦਾ। ਮੌਸਮ ਦੇਖਿਓ ਕਿੰਨਾ ਸੋਹਣਾ ਹੈ। ਮੈਨੂੰ ਤਾਂ ਬਹੁਤ ਘੈਂਟ ਲੱਗਦਾ ਇਹ ਜਿਹਾ ਮੌਸਮ, ਠੰਡਾ ਠੰਡਾ ਜਿਹਾ, ਸੁੰਡੇ ਸੁੰਡ ਨਾਲ ਭਰਿਆ ਹੋਇਆ ਮੌਸਮ ਤਾਂ ਇੰਨਾ ਵਧੀਆ ਯਾਰ, ਉਹ ਲੈ ਕੇ ਆਓ।
ਇਹਨਾਂ ਚ ਸੁੰਡ ਕਿੱਥੇ ਨੇ?
ਹਾਏ, ਦੇਖ ਤਾਂ ਲੋ, ਸੁੰਡ ਨੇ ਨਾ ਚ। ਇਹ ਇਹ ਠੀਕ ਹੈ।
ਇਹ ਚ ਨਹੀਂ ਹੁੰਦੇ, ਪੱਕਿਆਂ ਜਿਹੇ ਵਾਲੇ ਹੁੰਦੇ ਨੇ।
ਮੀਂਹ ਤਾਂ ਬਹੁਤ ਵਧੀਆ ਪੈ ਗਿਆ, ਨਾਲੇ ਇੱਕੋ ਲਖਤ ਆਇਆ ਮੀਂਹ। ਦੋ ਵਜੇ ਆਇਆ ਤੇ ਪੂਰੇ ਦੋ ਵਜੇ। ਤੁਹਾਡੀ ਇੱਕ ਚੱਪਲ ਹੀ ਉਹ ਪਈ ਹੈ ਹਰੀ ਜੀ ਇੱਕ।
ਦੂਈ ਲੱਭ ਲਈ ਉੱਥੋਂ। ਉਹ ਤੁਰਨ ਲੱਗਾ, ਥੱਲੇ ਹੀ ਰਹਿ ਗਈ, ਮੁੜ ਕੇ ਨਿਕਲੀ ਉਹ ਨਹੀਂ। ਬਥੇਰੀ ਖਿੱਚੀ, ਰੱਬ ਨੇ ਨਿਕਲ ਗਈ। ਹੋਰ ਚੱਪਲ ਦਾ ਵਿੱਚ ਫਸ ਜਾਂਦੀ, ਨਿਕਲਦੀ ਨਹੀਂ ਹੁੰਦੀ।
ਫੇਰ ਨਹੀਂ ਨਿਕਲਦੀ ਹੈਗੀ, ਸਹੀ ਗੱਲ ਹੈ। ਮੌਸਮ ਬਹੁਤ ਸੋਹਣਾ ਹੋ ਗਿਆ।
ਇਹ ਤੂੰ ਹੈ ਉਹ ਚਿੱਟੇ ਚਿੱਟਾ ਖੇਤ ਕੀ ਹੈ?
ਹਾਂਜੀ, ਕੁਛ ਵੀ ਨਹੀਂ ਹੈਗਾ ਬੀਬੀ, ਲਾਈਟ ਆ।
ਮੀਂਹ ਪਿਆ ਹੋਇਆ, ਪਾਣੀ ਹੋਰ।
ਸਾਡਾ ਅੰਗਦ ਆਇਆ ਹੋਇਆ ਭਾਈ ਅੱਜ,
ਪਾਣੀ ਆ ਉਹ।
ਹੋਰ।
ਅੰਗ ਆਇਆ ਹੋਇਆ ਸਾਡਾ।
ਓਏ ਅੰਗਦ, ਓਏ ਅੰਗਦ, ਓਏ,
ਹਾਏ ਹਾਏ, ਇਹ ਤਾਂ ਬਾਰੀਓ ਮਸਾਂ ਮਿਲਦੀ ਆ।
ਉਹ ਕੀ ਹੋ ਗਿਆ ਪੁੱਤ?
ਦੇਖੀ ਰਿਵਾਜ ਤਾਂ ਪਛਾਣ ਹੋਊਗੀ।
ਉਹ ਤੂੰ ਨਾਨਕੀ ਆਇਆ ਹੋਇਆ ਹੈ।
ਓਏ ਅੰਗੂ।
ਆਏ ਆਏ ਆਏ, ਅਸੀਂ ਨਹੀਂ ਜਾਣਾ ਕਿਸੇ ਨਾਲ ਵੀ।
ਆ ਰੋਵੇ। ਹਾਂਜੀ, ਓ ਗੁਗਲੂ, ਓ
ਇਹ ਕਹਿੰਦਾ ਇਹ ਤਾਂ ਬੰਦੇ ਹੋ ਰਹੇ ਨੇ, ਇਹ ਤਾਂ ਬੰਦੇ ਹੋ ਰਹੇ ਨੇ ਕੁੜੀਏ।
ਆ ਵੀ ਹੋਰ ਹੈ ਭੂਤਨੀ ਜੀ।
ਗੁਗਲੂ,
ਓ ਅੰਗਦ, ਓਏ ਆ ਦੇਖ, ਓਏ, ਓਏ ਆ ਦੇਖ, ਓਏ ਅੰਗਦ, ਓਏ ਆ ਦੇਖ ਇੱਧਰ।
ਓ ਦੇਖੀ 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 ਦੇਖੀ।
ਆ ਗਿੱਧਾ ਪਾਓ ਕੁੜੀਓ, ਅਸੀਂ ਤੀਆਂ ਮਨਾਈਆਂ ਤੀਆਂ, ਆਇਆ ਨੀ ਤੂੰ ਕੁੱਤਿਆ, ਆਇਆ ਨੀ ਤੂੰ ਓਏ।
ਹਾਂਜੀ ਹਾਂਜੀ, ਮਾਸੀ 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 ਆ ਮੈਂ ਤੇਰੀ ਮਾਸੀ।
ਹਾਏ, ਕੁੜੀਆਂ ਨੂੰ ਤਾਂ ਮਸਾਂ ਮਿਲਦਾ ਹੈ।
ਅੰਗੂ।
ਹਾਂ, ਇਹ
ਹਾਂ।
ਮਨਪ੍ਰੀਤ ਨੂੰ ਦੱਸਤਾ।
ਏ ਰਿਮੋਟ ਨੂੰ ਫੜਨ ਦੀ ਪੂਰੀ ਕੋਸ਼ਿਸ਼ ਆ। ਚਲੋ, ਨਾਨੀ ਦੀ ਸਪੋਰਟ ਨਾਲ ਮਿਲ ਗਿਆ ਰਿਮੋਟ ਮੁੰਡੇ ਨੂੰ।
ਆ ਮੂੰਹ ਚ ਪਾ ਲਿਆ।
ਉਹ ਮੂੰਹ ਚ ਪਾ ਲਿਆ, ਮੂੰਹ ਚ ਨਹੀਂ ਪਾਣਾ।
ਚਲੋ ਪੁੱਤ, ਨਾ ਬਸ, ਹੁਣ ਮੂੰਹ 'ਚ ਨਹੀਂ ਪਾਣਾ ਓਏ।
ਗੰਦਾ ਹੁੰਦਾ ਇਹ, ਇਹ ਗੰਦਾ ਹੁੰਦਾ ਇਹ।
ਤਾਂ ਹੀ ਤਾਂ ਨਾ ਲੈਟਰਿੰਗਾਂ ਨਹੀਂ ਆਉਂਦੀਆਂ ਹੈਗੀਆਂ। ਮੂੰਹ 'ਚ ਪਾਉਂਦਾ ਹਰੇਕ ਚੀਜ਼।
ਹਰੇਕ ਚੀਜ਼ ਪਾ ਦਿੰਦਾ।
ਲਾਲ ਨਿੱਕਰ ਪਾ ਦਿਓ।
ਨਹੀਂ ਨਹੀਂ ਬੁੱਗੇ, ਆ ਲੈ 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 ਲੈ।
ਮੂੰਹ 'ਚ ਪਾਉਂਦਾ ਨਾ, ਪੁੱਠੀ ਚੀਜ਼ ਮੂੰਹ 'ਚ ਪਾਉਂਦਾ।
ਇੱਕ ਮਣ ਕੇ
ਚਾਬੀਆਂ ਜਿਹੀਆਂ ਨਹੀਂ ਲੈਂਦਾ ਹੋਣਾ ਹੁਣ।
ਕਿਆ ਭਜਾਈ ਜਾਂਦੇ ਨੇ?
ਆਈ ਮੈਂ ਐਵੇਂ ਕਰਦੀ ਸੀ ਵੀ ਮੈਨੂੰ ਫੜਾਇਆ ਨਹੀਂ ਕੀ ਗਿਆ।
ਵਿਚਾਰਾ ਰੋ ਪਿਆ।
ਉਹ ਨਾ ਗੁਰਪ੍ਰੀਤ ਜੇ ਆਈ ਸਹਿ ਸਫਾਈ ਬੈਠਾ ਰਹੇ, ਉਹਦੇ ਕੋਲ ਜਾਣ ਨੂੰ ਕਹੇ ਹਨਾ, ਫੇਰ ਆਈ ਰੋਂਦਾ ਹੁੰਦਾ ਵੀ ਤੂੰ ਮੇਰੀ ਗੱਲ ਨਹੀਂ ਸੁਣਦਾ।
ਮੇਰੀ ਗੱਲ ਨਹੀਂ ਸੁਣਦਾ। ਉਹ ਮੈਂ ਇੱਧਰ ਦੇਖਣ ਲੱਗ ਗਿਆ, ਪੁੱਛ ਗਿਆ।
ਹਾਂ ਹਾਂ।
ਗਿਰ ਪਿਆ ਹੁਣ ਤਾਂ।
ਆ ਤੀ।
ਅੰਗੂ ਆ ਲੈ।
ਆ ਦੇਖੀ।
ਅੰਗੂ।
ਓਏ, ਕਿਉਂ ਜੀਭ ਨਾ ਦੇ ਮੂੰਹ ਨੂੰ।
ਇਹ ਕੁੜੀ।
ਉਹ ਜੀਵੇ ਦੇਣ ਲੱਗੀ ਪਈ।
ਆ ਤੀ। ਓਏ।
ਉਹ ਦੇਖੀ, ਉਹ
ਆ ਤੀ ਲੈ, ਆ ਤੀ।
ਆ ਲੈ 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 ਬੁੱਝੇ, ਲੈ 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 ਲੈ।
ਤੂੰ ਤਾਂ ਝਟਕਾਉਂਦੇ ਹੋ ਭਾਈ।
ਟਾਈਮ ਕਿੰਨਾ ਕੁ ਹੋ ਗਿਆ?
ਅੰਗੂ।
ਟੀਵੀ ਦਾ ਰਿਮੋਟ ਹੋ ਗਿਆ, ਟੀਵੀ ਦਾ ਹੋ ਗਿਆ।
ਇਹ ਤਾਂ ਪਹਿਲਾਂ ਚੱਕਦੇ ਨੇ ਜਵਾਕ।
ਹਾਂ, ਅਸੀਂ ਨਾ ਫਿਰ ਉਹ ਚੀਜ਼ਾਂ ਜਿਹਾ ਉੱਤੇ ਰੱਖ ਦਿੰਦੇ ਆ, ਹੁਣ ਨਾ ਉਹਨੂੰ ਲੱਗ ਕੇ ਵੀ ਖੜਾ ਹੁੰਦਾ ਹੱਥ ਲਾ ਕੇ।
ਓਏ ਅੰਗੂ ਓਏ।
ਹੁਣੇ ਜਦ ਕੋਈ ਕੋਈ ਇਹਦੇ ਵਾਸਤੇ ਰੱਖ ਕੇ ਰੱਖਿਆ ਕਰੋ।
ਉਹ ਦੇਖੀ, ਆ ਦੇਖ ਦੇਖ ਬੀਬੀ।
ਉਹ ਚੱਲਿਆ ਤੂੰ।
ਉੱਧਰ।
Bye bye.
ਉਹ ਆਪਣੇ ਫਰਸ਼ ਤੇ ਆਇਆ ਲੱਗਦਾ ਮੀਂਹ ਪੈਂਦਾ ਹੁੰਦਾ।
ਕਿੰਨੀ ਵਾਰ ਕਹਤਾ।
ਬੀਬੀ, ਤੈਨੂੰ ਤਿੰਨ ਚਾਰ ਵਾਰ ਇਹ ਗੱਲ ਕਹਿਤੀ ਵੀ ਫਰਸ਼ ਤੇ ਮੀਂਹ ਪੈਂਦਾ।